ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my vlog. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 6:30 ਦਾ। ਕੱਲ ਸ਼ਾਮ ਨੂੰ ਆਈ ਹਨੇਰੀ, ਫਿਰ ਆਇਆ ਮੀਂਹ, ਬਹੁਤ ਜ਼ਿਆਦਾ ਕੂੜਾ ਚੜਿਆ ਪਿਆ। ਰਾਤ ਆਈ ਸੀ, ਮੈਨੂੰ ਤਾਂ ਆਈ ਸੀ ਉਹ ਜਿਹੜੇ ਮੇਰੇ ਵਿੰਡੋ 'ਚ ਪਲਾਂਟਸ ਪਏ ਨੇ ਵੀ ਉਹ ਗਿਰਨਗੇ, ਬਚਤ ਰਹੀ। ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੇ, ਬੁਰਾ ਹਾਲ ਹੋਇਆ ਪਿਆ ਘਰ ਦਾ। ਹੈਲਪਰ ਦਾ ਪੂਰਾ ਜ਼ੋਰ ਲੱਗ ਰਿਹਾ ਸਫਾਈ ਕਰਨ ਤੇ। ਪੂਰੀ ਮਿੱਟੀ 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 ਹੋਈ ਪਈ। ਇੱਕ ਮੀਂਹ ਪੈ ਗਿਆ, ਉੱਤੋਂ ਬਿਲਕੁਲ ਜੰਮ ਗਿਆ, ਗੰਦਾ ਬਹੁਤ ਹੋਇਆ ਪਿਆ, ਧੋਤੇ ਬਿਨਾਂ ਠੀਕ ਹੀ ਨਹੀਂ ਆਉਣਾ ਹੈਗਾ। ਇੱਧਰ ਹੈਗੀ ਸਾਡੀ ਬਾੜੀ। ਇੱਕ ਭੈਣ ਕਹਿੰਦੀ ਤੁਸੀਂ ਆਪਣੀ ਬਾੜੀ ਦਾ, ਵਿਹੜੇ ਦਾ ਟੂਰ ਦਿਓ। ਆ ਲਓ ਜੀ ਟੂਰ ਸਾਡੇ ਬਾੜੀ ਦਾ। ਇਹ ਸਾਡੀ ਬਾੜੀ ਹੈ। ਫਲਦਾਰ ਬੂਟੇ ਲੱਗੇ ਨੇ, ਸਬਜ਼ੀ ਅਸੀਂ ਘੱਟ ਲਗਾਉਂਦੇ because ਇੱਥੇ ਹਵਾ ਨਹੀਂ ਪੈਂਦੀ, ਹੁੰਦੀ ਨਹੀਂ ਹੈਗੀ ਸਬਜ਼ੀ। ਫਲਦਾਰ ਬੂਟੇ ਲਗਾਉਂਦੇ ਹੁੰਦੇ ਜ਼ਿਆਦਾ। ਆੜੂ ਲੱਗਿਆ ਹੋਇਆ, ਚੀਕੂ ਲੱਗਿਆ ਹੋਇਆ, ਅਮਰੂਦ, ਅਨਾਰ ਇਹ ਲੱਗੇ ਹੋਏ ਨੇ। ਬਾੜੀ ਨੂੰ ਵੀ ਪਾਣੀ ਲੱਗ ਗਿਆ ਬਾਰਿਸ਼ ਨਾਲ। ਇੱਧਰ ਲੱਗੇ ਹੋਏ ਨੇ ਕਰੇਲੇ। ਹਾਏ ਹਾਏ, ਆ ਡਸਟਬਿਨ ਜਾ ਕੇ ਵਿੱਚ ਗਿਰ ਗਿਆ ਹਵਾ ਨਾਲ। ਝਾੜ ਕਰੇਲੇ ਕੱਲ ਮੈਂ ਦੇਖੇ ਸੀ, ਦੋ ਤਿੰਨ ਲੱਗੇ ਹੋਏ ਆ ਸੀਗੇ। ਝਾੜ ਕਰੇਲੇ ਲੱਗੇ ਹੋਏ ਨੇ। ਇਹ ਹੈਗਾ ਪੁਦੀਨਾ, ਬਹੁਤ ਸੋਹਣਾ ਗਰੋ ਹੋ ਰਿਹਾ। ਐਂਡ ਇੱਧਰ ਹੈਗਾ ਵਿਹੜਾ। ਫੋਨ ਕਰ ਲਓ ਨੀਮੇ ਨੂੰ, ਕਿਉਂ ਨਹੀਂ ਆਇਆ?
ਉਹ ਅਰਦਾਸ ਤਾਂ ਹੁਣ ਹੋਈ ਹੈ।
ਨਹੀਂ, ਉਹ ਦੂਜੇ ਗੁਰਦੁਆਰੇ ਸੀ। ਇੰਨੀ ਕੁ ਲੱਗੀ ਹੋਈ ਸਬਜ਼ੀ ਆ, ਭਿੰਡੀਆਂ ਨੇ ਬੜੇ ਛੋਟੇ ਛੋਟੀਆਂ ਨੇ, ਹਨਾ?
ਇਹ ਕੀ ਚੱਲੀ ਨਹੀਂ, ਮਿੱਟੀ ਨਵੀਂ ਪਾਈ।
ਆ ਚੌਲੇ
ਚੌਲ ਚੌਲ ਦਾ
ਇਹ ਵੀ ਮੁਰਝਾਏ ਜਿਹੇ ਕਿਵੇਂ ਪਏ ਨੇ, ਪੱਤੇ ਦੇ ਕਿਵੇਂ ਜਿਹੇ ਹੋਏ ਪਏ ਨੇ ਇਕੱਠੇ ਜਿਹੇ, ਹਨਾ?
ਪਤਾ ਨਹੀਂ, ਦੇਖਦੇ ਦਵਾਈ ਕਰਨੀ ਆ।
ਧਨੀਆ ਹਾਲੇ ਪੱਟਿਆ ਨਹੀਂ।
ਆਹ ਸੰਤਰਾ ਆਪਣਾ ਦੇਖਿਆ, ਸੰਤਰੇ ਨਹੀਂ ਚੱਕ ਲਿਆ ਹੋਇਆ।
ਥੋੜਾ ਥੋੜਾ ਫਲ ਆਇਆ ਆ ਗਿਆ। ਛੋਟੇ ਛੋਟੇ ਲੱਗੇ ਪਏ ਨੇ, ਦੇਖੋ
ਆਹ ਡਾਣੀਆਂ ਕੱਟਣ ਵਾਲੀਆਂ।
ਨਿੱਕੇ ਨਿੱਕੇ ਲੱਗੇ ਹੋਏ ਨੇ,
ਮੈਂ ਕੱਟ ਰਿਹਾ ਹੁਣ।
ਛੋਟੇ ਛੋਟੇ। ਆਹ ਪਤਾ ਨਹੀਂ ਕੀ ਚੀਜ਼ ਹੈ।
ਕੀ ਇਹ ਕਿਨੂੰ ਹੋਊਗਾ ਜਾਂ ਨਿੰਬੂ?
ਨਿੰਬੂ ਦਾ ਕਲਰ ਤਾਂ ਨਹੀਂ ਇਹੋ ਜਿਹਾ ਹੋਊਗਾ, ਹੋ ਸਕਦਾ ਗ੍ਰੀਨ ਵੀ ਹੁੰਦੇ ਨੇ ਕਈ ਤਾਂ,
ਕਿਨੂੰ ਆ ਕਿਨੂੰ?
ਪਤਾ ਨਹੀਂ। ਪੱਤੇ ਵੀ ਉਹਦੇ ਨਾਲੋਂ ਡਿਫਰੈਂਟ ਹੈ। ਇਧਰ ਹੈਗਾ ਅਮਰੂਦ, ਉਹ ਵੀ ਅਮਰੂਦ।
ਮੈਂ ਫ੍ਰੀ ਅੱਜ, ਮੈਨੂੰ ਕੋਈ ਕੰਮ ਨਹੀਂ ਕਿਚਨ 'ਚ, ਸੈਰ ਕਰਦੇ ਵਿਹੜੇ 'ਚ। ਆ ਦੇਖੋ, ਇੱਕ ਦੇ ਰੈੱਡ ਕਲਰ ਦੇ ਅਨਾਰ ਲੱਗੇ ਨੇ ਤੇ ਇਹਦੇ ਹਰੇ ਨੇ। ਬਹੁਤ ਛੋਟੇ ਛੋਟੇ ਜਿਹੇ ਪੇੜ ਨੇ, ਫਲ ਬਹੁਤ ਚੱਕਿਆ ਹੋਇਆ ਇਹਨਾਂ ਨੇ। ਛੋਟੇ ਛੋਟੇ ਜਿਹੇ ਨੇ, ਫਲ ਬਹੁਤ ਚੱਕਿਆ ਹੋਇਆ। ਆਹ ਲਾਲ ਰੰਗ ਦੇ ਨੇਗੇ, ਰੈੱਡ ਰੈੱਡ ਨੇ ਬਾਹਰੋਂ ਤਾਂ। ਇੱਕ ਤੀਸਰਾ ਹੋਰ ਹੋ ਰਿਹਾ, ਇਹਨੂੰ ਖੇਤ ਲੈ ਜਾਓ ਕੁਚਲ ਕੇ, ਇੱਥੇ ਤਾਂ ਬਹੁਤ ਜ਼ਿਆਦਾ ਇਹ ਆਪਸ 'ਚ ਜੁੜੀ ਜਾਇਆ ਕਰਨਗੇ। ਟਾਈਮ ਹੋ ਰਿਹਾ 7:30 ਤਾਂ ਮੈਂ ਕਰ ਰਹੀ ਆਪਣਾ ਬ੍ਰੇਕਫਾਸਟ, ਬਨਾਨਾ ਸਮੂਦੀ। ਇੰਨੀ ਜ਼ਿਆਦਾ ਟੇਸਟੀ ਬਣਦੀ ਆ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਪੇਟ ਭਰ ਜਾਂਦਾ। ਉਰੇ ਤੱਕ ਆ ਕੇ ਮੈਂ ਅੜਕ ਜਾਂਦੀ ਹਾਂ। ਔਰ ਤੁਸੀਂ ਇਹਦਾ ਟੈਕਸਚਰ ਦੇਖ ਸਕਦੇ ਹੋ, ਬਹੁਤ ਜ਼ਿਆਦਾ ਗਾੜੀ ਔਰ ਹੈਲਦੀ। ਇਹਦੇ ਵਿੱਚ ਮੈਂ ਕਾਫੀ ਕੁਛ ਪਾ ਕੇ ਬਣਾਉਂਦੀ ਹੁੰਦੀ ਹਾਂ, ਜਿਵੇਂ ਮਖਾਣੇ ਪਾ ਲਏ, ਪੰਪਕਿਨ ਸੀਡਸ, ਚੀਆ ਸੀਡਸ, ਬਦਾਮ ਪਾ ਲਏ ਇਹਦੇ ਵਿੱਚ, ਪੀਨਟ ਬਟਰ ਪਾ ਲਿਆ, ਇੱਕ ਬਨਾਨਾ ਪਾ ਲਿਆ, ਅੱਧਾ ਪੌਣਾ ਗਲਾਸ ਦੁੱਧ ਦਾ ਪਾ ਲਿਆ, ਦੋ ਇਲਾਇਚੀਆਂ ਪਾ ਲਈਆਂ ਫਲੇਵਰ ਵਾਸਤੇ। ਇਹ ਸਮਾਨ ਮੈਂ ਪਾ ਕੇ ਬਣਾਉਂਦੀ ਹੁੰਦੀ, ਇੰਨੀ ਜ਼ਿਆਦਾ ਯੰਮੀ ਬਣਦੀ ਹੈ ਨਾ, ਮੈਂ ਕਈ ਵਾਰ ਡਿਨਰ 'ਚ ਵੀ ਲੈ ਲੈਂਦੀ। ਅੱਜ ਮੈਂ ਬ੍ਰੇਕਫਾਸਟ ਲੈ ਰਹੀ ਹਾਂ because ਮੇਰਾ ਕੁਛ ਕੁੱਕ ਕਰਨ ਦਾ ਦਿਲ ਨਹੀਂ ਕਰ ਰਿਹਾ ਸੀ। ਬਨਾਨਾ ਪਈ ਸੀ, ਮੈਂ ਕਿਹਾ ਚਲੋ ਸਮੂਦੀ ਬਣਾ ਲੈਂਦੀ ਹਾਂ। ਲਾਈਟ ਹੈ ਨਹੀਂ, ਜਿਵੇਂ ਰਾਤ ਹਨੇਰੀ ਮੀਂਹ ਆਇਆ, ਲਾਈਟ ਨਹੀਂ ਹੈਗੀ। ਤੇ ਸਬਜ਼ੀ ਮੈਂ ਹੁਣ ਬਣਾਉਣੀ ਨਹੀਂ, ਕੱਲ੍ਹ ਕੋਫਤੇ ਦੀ ਬਣਾ ਲਈ, ਕੱਪੜੇ ਧੋਣੇ ਸੀ ਉਹ ਵੀ ਮੈਂ ਕੱਲ੍ਹ ਧੋ ਲਏ, ਮਲਾਈ ਰਿੜਕਣੀ ਸੀ ਉਹ ਵੀ ਮੈਂ ਕੱਲ੍ਹ ਸ਼ਾਮ ਨੂੰ ਰਿੜਕ ਲਈ। ਸਾਰੇ ਕੰਮ ਮੇਰੇ ਡਨ ਨੇ। ਐਂ ਤਾਂ ਕੰਮ ਤਾਂ ਹੈਗੇ, ਜਿਵੇਂ ਦੁੱਧ ਆਇਆ ਪਿਆ, ਦੁੱਧ ਗਰਮ ਕਰਨਾ, ਭਾਂਡੇ ਮਾਂਜਣ ਵਾਲੇ ਪਏ ਨੇ, ਯਾਨੀ ਕਿ ਲਾਈਟ ਬਿਨਾਂ ਮੇਰਾ ਕੋਈ ਕੰਮ ਨਹੀਂ ਖੜਾ ਹੈਗਾ। ਜਿਹੜੇ ਕੱਲ੍ਹ ਸ਼ਾਮ ਨੂੰ ਕੰਮ ਕਰ ਲਿਆ, ਉਹਦੇ ਕਰਕੇ ਨਾ ਮੇਰਾ ਕੰਮ ਆਸਾਨ ਹੋ ਗਿਆ। ਪੇਟ ਮੇਰਾ ਇੰਨਾ ਭਰ ਗਿਆ, ਮੈਨੂੰ ਇੰਨੀ ਕੁ ਹੁਣ ਧੱਕੇ ਨਾਲ ਖਾ ਰਹੀ ਹਾਂ, ਖਾ ਰਹੀ ਹਾਂ ਕਿ ਪੀ ਰਹੀ ਹਾਂ ਪਤਾ ਨਹੀਂ। ਬਹੁਤ ਹੈਲਦੀ ਚੀਜ਼ ਆ। ਹੁਣ ਮੈਨੂੰ ਐਂ ਲੱਗਦਾ ਵੀ ਇਹ ਹੈਲਦੀ ਚੀਜ਼ਾਂ ਬਾਰੇ ਮੈਨੂੰ ਪਹਿਲਾਂ ਕਿਉਂ ਨਹੀਂ ਪਤਾ ਸੀਗਾ। ਪਹਿਲਾਂ ਰੋਟੀ ਖਾ ਖਾ ਮੋਟੇ ਹੋਈ ਗਏ, ਆਹ ਚੀਜ਼ਾਂ ਬਾਰੇ ਪਤਾ ਨਹੀਂ ਸੀ। ਔਰ ਬਨਾਨਾ ਨਾ ਇਹ 'ਚ ਜੇ ਪਾਈਏ ਥੋੜ੍ਹਾ ਜਿਹਾ ਕੱਚਾ ਜਿਹਾ, ਆਪਾਂ ਤਾਜ਼ੇ ਲਿਆਉਂਦੇ, ਉਦੋਂ ਨਹੀਂ ਇੰਨੀ ਟੇਸਟੀ ਬਣਦੀ। ਜੋ ਬਨਾਨਾ ਲਾਸਟ 'ਤੇ ਰਹਿ ਬਿਲਕੁਲ ਕਿਰ ਜਾਣ, ਪੱਕ ਜਾਣ, ਫਿਰ ਟੇਸਟੀ ਲੱਗਦੀ ਸਮੂਦੀ ਉਹ ਬਨਾਨਾ ਦੀ। ਚਲੋ ਜੀ, ਮੈਂ ਫਿਨਿਸ਼ ਕਰ ਲਾਂ, ਫਿਰ ਮੈਂ ਕਿਚਨ 'ਚ ਜਾਂਦੀ ਹਾਂ, ਭਾਂਡੇ ਮਾਂਜਣ ਵਾਲੇ ਪਏ ਨੇ, ਉਹ ਮਾਂਜਦੀ ਹਾਂ। ਆਟਾ ਦੇਖਦੇ, ਰਾਤ ਵਾਲਾ ਆਟਾ ਖਰਾਬ ਹੋ ਗਿਆ ਕਿਉਂਕਿ ਲਾਈਟ ਨਹੀਂ ਸੀ ਹੈਗੀ ਰਾਤ। ਤਾਜ਼ਾ ਗੁੰਨੂਗੀ। ਸਬਜ਼ੀ ਪਈ ਹੈ ਕੋਫਤੇ ਦੀ, ਅਸੀਂ ਆਪਦੀ ਜੋਗੀ ਸਬਜ਼ੀ ਰੱਖ ਕੇ ਬਾਕੀ ਸਬਜ਼ੀ ਮੈਂ ਹੈਲਪਰ ਨੂੰ ਦੇ ਦੂੰਗੀ। ਹੁਣ ਜੇ ਲਾਈਟ ਨਹੀਂ ਤਾਂ ਫਰਿੱਜ 'ਚ ਪਈ ਖਰਾਬ ਹੋ ਜੂ ਸਬਜ਼ੀ ਫਿਰ। ਔਰ ਹਾਂ, ਤੁਸੀਂ ਸੋਚਦੇ ਹੋਵੋਗੇ ਸਮੂਦੀ ਕਿੱਥੋਂ ਬਣਾਈ, ਲਾਈਟ ਹੈ ਨਹੀਂ ਸੀ।
ਉਹ ਸਾਡੇ ਨਾ ਉਹ ਮਿਕਸੀ ਪਈ ਸ਼ਟਰ ਕੋਲੇ, ਤੁਹਾਨੂੰ ਦਿਖ ਰਹੀ ਉਹ ਕੈਮਰੇ 'ਚ। ਬਾਹਰ ਵਾਲੇ ਕਿਚਨ ਵਾਲੀ ਮਿਕਸੀ ਲੈ ਕੇ ਆਈ ਜਾ ਕੇ, ਇੱਥੇ ਇਨਵਰਟਰ ਤੇ ਪਲੱਗ ਆ, ਉਹ 'ਚ ਚਲਾ ਲੈਂਦੇ ਹਾਂ। ਜਿਹੜੀ ਅੰਦਰ ਸਾਡੇ ਸੁਜਾਤਾ ਦੀ ਮਿਕਸੀ ਆ, ਉਹ ਨਹੀਂ ਚੱਲਦੀ ਹੈਗੀ, ਉਹ ਜ਼ਿਆਦਾ ਵਾਟ ਦੀ ਉਹਦੀ ਮੋਟਰ ਹੋਊਗੀ ਹੈ ਨਾ, ਵਾਟਸ ਦਾ ਫਰਕ ਹੋਊਗਾ। ਇਹ ਇਨਵਰਟਰ 'ਤੇ ਚੱਲ ਪਾਉਂਦੀ ਆ, ਇਹ ਆਪਾਂ ਇਨਵਰਟਰ 'ਤੇ ਚਲਾ ਸਕਦੇ ਹਾਂ। ਇਹ ਇਨਵਰਟਰ 'ਤੇ ਚਲਾ ਕੇ ਫਿਰ ਮੈਂ ਇਹਦੇ ਵਿੱਚ ਸਮੂਦੀ ਬਣਾਈ। ਪਹਿਲਾਂ ਸਾਰਾ ਪਲਾਨ ਕਰਨਾ ਪੈਂਦਾ, ਮਿਕਸੀ ਚੱਲ ਪਊਗੀ, ਬਣਾਉਂਗੀ ਕਾਹਦੇ ਵਿੱਚ, ਲਾਈਟ ਤਾਂ ਹੈ ਨਹੀਂ। ਕਿਚਨ ਦਾ ਸਾਰਾ ਕੰਮ ਫਿਨਿਸ਼ ਕਰਕੇ ਹੁਣ ਮੈਂ ਧੋ ਰਹੀ ਸੀ ਕਿਚਨ ਵਾਲਾ ਕਲੀਨਿੰਗ ਵਾਲਾ ਟਾਵਲ, ਜਿਹੜਾ ਕਿਚਨ ਦੀ ਸੈਲਫ ਸਾਫ਼ ਕਰਦਾ। ਮੈਂ ਕੱਪੜੇ ਧੋਣ ਵਾਲੇ ਬਰੱਸ਼ ਨਾਲ ਧੋਂਦੀ ਹੁੰਦੀ ਹਾਂ। ਅਲੱਗ-ਅਲੱਗ ਤਰੀਕੇ ਨਾਲ ਆਪਾਂ ਦੇਖੋ ਧੋਂਦੇ ਹਾਂ। ਪਹਿਲਾਂ ਮੈਂ ਇਹਨੂੰ ਧੋਂਦੀ ਹੁੰਦੀ ਸੀ ਗਰਮ ਪਾਣੀ ਵਿੱਚ ਸਰਫ ਪਾ ਕੇ, ਮੈਂ ਥਾਪੀ ਨਾਲ ਕੁੱਟਦੀ ਸੀ, ਪਰ ਉਹ ਨਹੀਂ ਨਿਖਰਦਾ ਸੀ। ਮੈਂ ਫੇਰ ਸਰਫ ਪਾਉਂਦੀ, ਫੇਰ ਥਾਪੀ ਨਾਲ ਕੁੱਟਦੀ, ਫੇਰ ਸਰਫ ਪਾਉਂਦੀ, ਫੇਰ ਥਾਪੀ ਨਾਲ ਕੁੱਟਦੀ, ਨਿਖਰਦਾ ਨਹੀਂ ਸੀਗਾ। ਫਿਰ ਮੈਂ ਸੋਚਿਆ ਵੀ ਹੁਣ ਇਹਨੂੰ ਕਿਵੇਂ ਕਰਾਂ। ਮੇਰੇ ਫਿਰ ਦਿਮਾਗ 'ਚ ਆਈਡੀਆ ਆਇਆ ਵੀ ਬਰੱਸ਼ ਨਾਲ ਧੋ ਕੇ ਦੇਖਦੇ ਹਾਂ। ਅਤੇ ਹੁਣ ਮੈਂ ਸਰਦੀ ਵਿੱਚ ਦੇਖੋ ਗਰਮ ਪਾਣੀ ਨਾਲ ਧੋਂਦੇ ਹੁੰਦੇ ਹਾਂ, ਅਤੇ ਗਰਮੀ ਵਿੱਚ ਹੁਣ ਨੋਰਮਲ ਪਾਣੀ ਹੁੰਦਾ ਟੈਂਕੀ ਵਿੱਚ, ਇੰਨਾ ਕੋਈ ਠੰਡਾ ਨਹੀਂ ਹੁੰਦਾ, ਕੋਸਾ ਹੀ ਹੁੰਦਾ। ਅਤੇ ਮੈਂ ਇਹਦੇ ਉੱਪਰ ਸਰਫ ਪਾ ਕੇ ਨਾ ਬਰੱਸ਼ ਨਾਲ ਰਗੜਦਾ ਨਹੀਂ। ਤੁਸੀਂ ਖੁਦ ਦੇਖ ਰਹੇ ਹੋ ਕਿੰਨੀ ਜ਼ਿਆਦਾ ਗੰਦਗੀ ਨਿਕਲਦੀ ਹੈ, ਇੰਨਾ ਸਾਫ਼ ਹੋ ਜਾਂਦਾ ਨਾ ਕੱਪੜਾ, ਬਿਲਕੁਲ ਨਿਖਰ ਜਾਂਦਾ। ਅਤੇ ਉਹਨੂੰ ਦੁਬਾਰੇ ਫੇਰ ਪਾਣੀ ਥੱਲੇ ਰੱਖ ਕੇ ਫੇਰ ਦੁਬਾਰੇ ਬਰੱਸ਼ ਮਾਰੋ, ਸਰਫ ਨਾ ਪਾਓ, ਤਾਂ ਕਿ ਜਿਹੜਾ ਸਰਫ ਇਹਦੇ ਵਿੱਚ ਰਹਿ ਗਿਆ, ਕਿਉਂਕਿ ਮਾਈਕਰੋਫਾਈਬਰ ਟਾਵਲ ਦੇ ਵਿੱਚ ਵਿੱਚ ਸਰਫ ਵੜ ਜਾਂਦਾ। ਅਤੇ ਫੇਰ ਇਕੱਲੇ ਤੁਸੀਂ ਪਾਣੀ ਨਾਲ ਨਾ ਬਰੱਸ਼ ਨਾਲ ਉਹ ਕਰੋ, ਸਰਫ ਨਾ ਪਾਓ ਦੂਜੀ ਵਾਰ। ਜੇ ਕੱਪੜਾ ਤੁਹਾਡਾ ਬਹੁਤ ਜ਼ਿਆਦਾ ਗੰਦਾ, ਫਿਰ ਸਰਫ ਤੁਸੀਂ ਪਾ ਲਓ। ਅਤੇ ਬਰੱਸ਼ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦਾ, ਬਿਲਕੁਲ ਗੰਦਗੀ ਨਿਕਲ ਜਾਂਦੀ ਹੈ, ਕੱਪੜਾ ਨਾ ਹੌਲਾ ਹੋ ਜਾਂਦਾ। ਪਹਿਲਾਂ ਫੁੱਲਿਆ ਫੁੱਲਿਆ ਹੁੰਦਾ, ਦੇਖੋ ਆਪਣੇ ਹੱਥ 'ਚ ਹੀ ਨਾ ਆਉਂਦਾ, ਐਂ ਲੱਗੂ ਵੀ ਚੀਕਣਾ ਚੀਕਣਾ ਜਿਹਾ ਹੋਇਆ ਪਿਆ। ਅਤੇ ਧੋਣ ਤੋਂ ਬਾਅਦ ਬਿਲਕੁਲ ਹੌਲਾ ਸਾਫ਼ ਸੁਥਰਾ ਹੋ ਜਾਂਦਾ ਅਤੇ ਬਹੁਤ ਵਧੀਆ ਨਿਖਰ ਜਾਂਦਾ ਇਸ ਤਰੀਕੇ ਨਾਲ। ਮੇਰਾ ਤਾਂ ਇਹੀ ਤਰੀਕਾ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਕਿਚਨ ਵਾਲਾ ਕੱਪੜਾ ਤੁਸੀਂ ਕਿਵੇਂ ਧੋਂਦੇ ਹੋ, ਕਹਿੰਦੇ ਮੈਥੋਂ ਤਾਂ ਨਿਖਰਦਾ ਹੀ ਨਹੀਂ ਹੈਗਾ। ਤਾਂ ਕਰਕੇ ਮੈਂ ਤੁਹਾਨੂੰ ਇਹ ਦੱਸ ਰਿਹਾ, ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਦੇਖੋ ਨਿਖਰ ਗਿਆ, ਬਿਲਕੁਲ ਰੰਗ ਦਿਖਣ ਲੱਗ ਜਾਂਦਾ ਕੱਪੜੇ ਦਾ, ਸਾਰੀ ਮੈਲ ਨਿਕਲ ਜਾਂਦੀ ਹੈ ਇਸ ਤਰੀਕੇ ਨਾਲ। ਟਾਈਮ ਹੋ ਰਿਹਾ 1:45 ਦਾ। ਮੈਂ ਹੁਣ ਕੱਪੜੇ ਪ੍ਰੈਸ ਕਰਕੇ ਲੈ ਕੇ ਆਈ ਹਾਂ। ਕੱਲ੍ਹ ਧੋ ਲਏ ਸੀਗੇ ਸ਼ਾਮ ਨੂੰ, ਪ੍ਰੈਸ ਵਾਲੇ ਰਹਿੰਦੇ ਸੀ, ਹੁਣ ਪ੍ਰੈਸ ਹੋ ਗਏ ਕੱਪੜੇ। ਕੱਪੜਿਆਂ ਦਾ ਕੰਮ ਹੋ ਗਿਆ ਡਨ। 2 ਦਿਨ ਸੌਖੇ ਲੰਘਣਗੇ, 2 ਦਿਨਾਂ ਨੂੰ ਫੇਰ ਉਨੇ ਕੱਪੜੇ ਹੋ ਜਾਣਗੇ। ਲੰਚ ਅੱਜ ਮੈਂ ਟਾਈਮ ਨਾਲ ਹੀ ਕਰ ਲਿਆ, ਕਦੇ ਕਦੇ ਲੇਟ ਹੋ ਜਾਂਦਾ। ਅੱਜ ਮੈਨੂੰ ਭੁੱਖ ਲੱਗੀ ਸੀ, ਮੈਂ ਜਲਦੀ ਕਰ ਲਿਆ। ਮੈਂ ਕਿਹਾ ਚਲੋ ਕੱਪੜੇ ਵੀ ਪ੍ਰੈਸ ਕਰ ਲਿਆ ਮੈਂ। ਇਹਨਾਂ ਨੂੰ ਰੱਖਦੇ ਹੁਣ ਕਬਰਡਸ 'ਚ। ਬਹੁਤ ਜ਼ਿਆਦਾ ਗਰਮੀ ਹੋਈ ਪਈ, ਉੱਧਰ ਪੱਖਾ ਵੀ ਲੱਗਦਾ, ਫਿਰ ਗਰਮੀ ਬਹੁਤ ਲੱਗਦੀ ਹੈ ਕੱਪੜੇ ਪ੍ਰੈਸ ਕਰਦੇ ਨਾ। ਕੱਲ੍ਹ ਵਧੀਆ ਰਹੀ, ਮੈਂ ਕੱਲ੍ਹ ਸਾਰੇ ਕੰਮ ਕਰ ਲੈਂਦੀ। ਅੱਜ ਸਵੇਰੇ ਕੋਈ ਕੰਮ ਨਹੀਂ ਹੋਣਾ ਸੀ, ਲਾਈਟ ਅੱਜ 11 ਵਜੇ ਆਈ ਆ, ਨਾ ਕੱਪੜੇ ਧੋਤੇ ਜਾਣੇ ਸੀ, ਨਾ ਕੋਈ ਮੈਥੋਂ ਮਲਾਈ ਰਿੜਕ ਹੋਣੀ ਸੀਗੀ। ਕੱਲ੍ਹ ਵਧੀਆ ਹੋ ਗਏ, ਸ਼ਾਮ ਨੂੰ ਮੈਂ ਸਾਰੇ ਕੰਮ ਕਰ ਲਏ। ਅੱਜ ਮੈਂ ਸਵੇਰੇ ਫ੍ਰੀ ਵੀ ਸੀ, ਥੋੜ੍ਹੀ ਬਹੁਤੀ ਡਸਟਿੰਗ ਵੀ ਕੀਤੀ ਲੌਬੀ ਦੀ, ਥੋੜ੍ਹੀ ਬਹੁਤੀ ਕਰੀ। ਦਵਿੰਦਰ ਮੈਨੂੰ ਕਹਿੰਦੇ ਕਿਉਂ ਕਰੀ ਜਾਂਦੀ, ਹਨੇਰੀ ਫੇਰ ਆਉਣੀ। ਅੱਜ ਫੇਰ ਦੱਸਿਆ ਵੀ ਹਨੇਰੀ ਆਊਗੀ। ਮੈਂ ਕਿਹਾ ਇੱਕ ਵਾਰ ਤਾਂ ਬੁਰਾ ਲੱਗਦਾ ਵੀ ਥੋੜ੍ਹਾ ਬਹੁਤਾ ਕੁਛ ਤਾਂ ਕਰਾਂ, ਕਿਉਂਕਿ ਵਿਹਲੇ ਵੀ ਬਹਿ ਕੇ ਟਾਈਮ ਨਹੀਂ ਪਾਸ ਹੁੰਦਾ, ਕੋਈ ਕੰਮ ਨਹੀਂ ਸੀਗਾ। ਅਤੇ ਗੰਦਾ ਦੇਖ ਕੇ ਵੀ ਟਾਈਮ ਪਾਸ ਹੁੰਦਾ ਹੈ ਨਾ, ਵੀ ਚਲੋ ਗੰਦਾ ਛੱਡ ਦਿਓ ਫੇਰ ਗੰਦਾ ਹੋਊਗਾ, ਐਂ ਵੀ ਟਾਈਮ ਲੱਗਦਾ ਹੈਗਾ।
ਪੱਖਾ ਲਾ ਲਾਂ, ਪੱਖਾ ਨਹੀਂ ਮੈਂ ਲਾਇਆ, ਜੇ ਪੱਖਾ ਲਾਉਂਦੇ ਵੀਡੀਓ 'ਚ ਆਵਾਜ਼ ਨਹੀਂ ਆਉਂਦੀ, ਪੱਖਾ ਹੀ ਗੂੰਜੀ ਜਾਂਦਾ ਵਿੱਚ। ਅੱਜ ਸ਼ਾਮ ਨੂੰ ਦੇਖਦੇ ਹਾਂ ਕੀ ਕੰਮ ਬਣਨਗੇ। ਸਬਜ਼ੀ ਬਣਾਉ ਮੈਂ, ਭਿੰਡੀਆਂ ਧੋ ਕੇ ਰੱਖਦੀ ਹਾਂ, ਹੁਣ ਸੁੱਕ ਜਾਣਗੇ ਫਿਰ ਕੱਟੂੰਗੀ। ਥੋੜ੍ਹਾ ਬਹੁਤ ਹੁਣ ਪਾਠ ਵੀ ਕਰਦੀ ਹਾਂ। ਸਵੇਰੇ ਮੈਥੋਂ ਪਾਠ ਨਹੀਂ ਹੋਇਆ ਹੈਗਾ ਕਿਉਂਕਿ ਮੈਂ ਵੀਡੀਓ ਐਡੀਟਿੰਗ ਕਰਨ ਲੱਗੀ, ਫਿਰ ਮੈਂ 2-3 ਫੋਨ ਕਾਲਸ ਲਈਆਂ, ਫਿਰ ਉਹਦੇ ਟਾਈਮ ਲੱਗ ਜਾਂਦਾ। ਜਿਸ ਦਿਨ ਆਪਾਂ ਫੋਨ ਕਾਲਸ 2-3 ਆਪਾਂ ਲੈ ਲਈਆਂ ਨਾ, ਫਿਰ ਟਾਈਮ ਲੱਗ ਜਾਂਦਾ ਵੀਡੀਓ ਐਡੀਟਿੰਗ ਕਰਨ ਤੇ, ਨਿਗਾਹ ਲੱਗਦੀ, ਜ਼ੋਰ ਲੱਗਦਾ ਆਪਦਾ, ਫਿਰ ਉਦੋਂ ਮੇਰੇ ਤੋਂ ਪਾਠ ਨਹੀਂ ਹੁੰਦਾ। ਫਿਰ ਮੈਂ ਹੁਣ ਦੁਪਹਿਰ ਤੋਂ ਬਾਅਦ ਪਾਠ ਕਰਦੀ ਹੁੰਦੀ ਹਾਂ ਆਪਦਾ ਲੰਚ ਕਰਕੇ। ਹੁਣ ਪਹਿਲਾਂ ਲੌਬੀ 'ਚ 2-4 ਗੇੜੇ ਲਾਉਂਦੀ, ਤੁਰਦੀ ਹਾਂ ਤਾਂ ਕਿ ਮੇਰਾ ਖਾਣਾ ਹਜਮ ਆ ਜਾਏ ਖਾਧਾ ਹੋਇਆ, ਫਿਰ ਪਾਠ ਕਰਦੀ ਹਾਂ। ਟਾਈਮ ਹੋ ਗਿਆ 3 ਵਜੇ ਦੇ ਕਰੀਬ ਤੇ ਮੈਂ ਕਰ ਰਹੀ ਹਾਂ ਕੜਾਹੀ ਦੀ ਤਿਆਰੀ। ਮੈਂ ਚਾਵਲ ਨਾ ਜੋਖ ਰਹੀ ਸੀ। ਦਵਿੰਦਰ ਕਹਿੰਦੇ ਪਾਈਆ ਚੌਲ ਬਹੁਤ ਹੋਣੇ, ਪਾਈਆ ਗੁੜ ਪਊਗਾ ਵਿੱਚ, ਪਾਣੀ ਵੀ ਪੈ ਜੂ, ਕੋਈ 100-200 ਗ੍ਰਾਮ ਘਿਓ ਵੀ ਪੈ ਜੂਗਾ। ਮੈਂ ਆ ਇੱਕ ਕੱਪ ਭਰ ਕੇ ਪਾਇਆ, ਕੱਪ ਭਰ ਕੇ ਪਾਇਆ ਤਾਂ ਇਹ ਹੋ ਗਿਆ 400 ਗ੍ਰਾਮ ਦੇ ਕਰੀਬ ਹੋ ਗਏ ਚਾਵਲ, 400 ਗ੍ਰਾਮ ਤੋਂ ਕੁਛ ਘੱਟ 20 ਗ੍ਰਾਮ, ਇੰਨੇ ਗ੍ਰਾਮ ਹੋ ਗਏ। ਫਿਰ ਅੱਜ ਤਾਂ ਮੈਂ ਇੰਨੇ ਬਣਾਉ, ਪਾਈਆਂ ਤਾਂ ਮੈਨੂੰ ਬਹੁਤ ਥੋੜ੍ਹੇ ਲੱਗੇ। ਫਿਰ ਮੈਨੂੰ ਪਤਾ ਲੱਗ ਜੂ ਕੱਲ੍ਹ ਤੋਂ ਜੇ ਅੱਜ ਬਚੇ ਜਾਂ ਘਟੇ ਜਾਂ ਪੂਰਾ ਪੂਰਾ ਸਾਰਾ, ਫਿਰ ਪਤਾ ਲੱਗ ਜੂਗਾ ਹਨਾ ਵੀ ਕੱਲ੍ਹ ਮੈਂ ਇੰਨੇ ਬਣਾਈ ਸੀ, ਉਸ ਅਕੋਰਡਿੰਗ ਕੱਲ੍ਹ ਨੂੰ ਫਿਰ ਘੱਟ ਵੱਧ ਹੋ ਜਾਣਗੇ। ਚਾਵਲ ਤਾਂ ਮੈਂ ਜੋਖ ਲਏ, ਹੁਣ ਗੁੜ ਜੋਖਦੀ ਹਾਂ। ਮੈਂ ਤਾਂ ਵੈਸੇ ਜੇ ਬਣਾਉਣੀ ਹੁੰਦੀ ਆ ਘਰੇ, ਮੈਂ ਤਾਂ ਬਿਨਾਂ ਜੋਖੇ ਬਣਾਉਣੀ ਹੁੰਦੀ ਆ, ਮੈਂ ਕਦੇ ਜੋਖਿਆ ਨਹੀਂ ਸਮਾਨ, ਮੈਂ ਤਾਂ ਹੀ ਪਾਉਣੀ ਹੁੰਦੀ ਤੱਕ ਸੁੱਧੇ। ਹਾਂ, ਪਾਣੀ ਜ਼ਰੂਰ ਮਿਣ ਕੇ ਪਾਉਂਦੇ ਹੁੰਦੇ ਵੀ ਡਬਲ ਕਰ ਦਿੰਦੇ, ਪਰ ਗੁੜ ਵਗੈਰਾ ਮੈਂ ਅੰਦਾਜ਼ੇ ਨਾਲ ਹੀ ਪਾ ਦਿੰਦੀ ਹੁੰਦੀ ਆ। ਅੱਜ ਮੈਂ ਜੋਖ ਕੇ ਫਿਰ ਕਈ ਦਿਨ, ਤਿੰਨ ਜਿੰਨੇ ਦਿਨ ਬੋਰ ਲੱਗਦਾ ਫਿਰ ਉਹਨਾਂ ਦਿਨ ਕੜਾਹੀ ਬਣਦੀ ਹੈ ਨਾ, ਪਤਾ ਲੱਗ ਜਾਂਦਾ। ਫਿਰ ਚਾਵਲ ਮੈਂ ਜੋਖ ਲਏ, ਫਿਰ ਹੁਣ ਇੰਨਾ ਚਾਵਲ ਹੋ ਗਏ ਕੱਪ ਚਾਵਲ ਦਾ, ਫਿਰ ਉਸ ਹਿਸਾਬ ਨਾਲ ਪਾਣੀ ਪੈ ਜਾਊਗਾ। ਤੇ ਹੁਣ ਜੋਖਦੇ ਹਾਂ ਗੁੜ। 400 ਗ੍ਰਾਮ ਤੋਂ ਕੁਛ ਘੱਟ ਕਰ ਲੈਂਦੇ ਆਪਾਂ, ਜਿੰਨੇ ਚਾਵਲ ਨੇ ਉਦੋਂ ਘੱਟ ਕਰ ਲੈਂਦੇ ਹਾਂ ਗੁੜ। ਹਾਂ, ਉਹ ਜ਼ਿਆਦਾ ਹੋ ਗਿਆ, ਬਸ ਥੋੜ੍ਹਾ ਜਿਹਾ ਕੁਛ ਗ੍ਰਾਮ, 20-25 ਗ੍ਰਾਮ ਮੈਂ ਉਦੋਂ ਘਟਾ ਲਿਆ, ਮਿੱਠਾ ਜ਼ਿਆਦਾ ਨਾ ਹੋ ਜਾਵੇ, ਹੁਣ ਹਰ ਕੋਈ ਮਿੱਠਾ ਘੱਟ ਖਾਂਦਾ। ਇਹ ਹੋ ਗਿਆ ਗੁੜ ਚੌਲ, ਘਿਓ ਬਿਨਾਂ ਜੋਖੀ ਪਾਉਣਾ, ਠੀਕ ਹੈ। ਐਂਡ ਇੱਧਰ ਮੈਂ ਨਾਰੀਅਲ ਕੱਟ ਲਿਆ, ਕੋਕੋਨਟ ਇਹ ਕੱਟ ਲਿਆ। ਦਵਿੰਦਰ ਕਹਿੰਦਾ ਦਾਖਾਂ ਪਾ ਦਿਓ, ਦਾਖਾਂ ਥੋੜ੍ਹਾ ਹੁੰਦੀਆਂ ਚੌਲਾਂ 'ਚ, ਐਂ ਥੋੜ੍ਹਾ ਮੈਂ ਆਪਣੀ ਮਰਜ਼ੀ ਨਾਲ ਪਾਈ, ਦਾਖਾਂ ਗੁੜ ਵਾਲੇ ਚੌਲਾਂ 'ਚ ਕਿਤੇ ਵਧੀਆ ਲੱਗਦੀਆਂ ਨੇ। ਇਹ ਹੋ ਗਿਆ ਜੋਖਣ ਵਾਲਾ ਸਮਾਨ। ਸਮਾਨ ਰੈਡੀ ਹੋ ਗਿਆ ਨਾ, ਫਟਾਫਟ ਚੱਕ ਕੇ ਚੀਜ਼ ਫਿਰ ਬਣਾਈ ਜਾਂਦੀ ਆ। ਚਾਵਲ ਬੰਦ ਕਰਕੇ ਮੈਂ ਉੱਧਰ ਰੱਖਿਆ ਵਾਂ, ਇੰਨੇ ਮੈਂ ਭਿੰਡੀਆਂ ਕੱਟ ਲਾਂ, ਧੋਤੀਆਂ ਪਈਆਂ ਨੇ ਥੋੜ੍ਹੀਆਂ ਭਿੰਡੀਆਂ ਨਾ, ਕੱਲ੍ਹ ਖੇਤੋਂ ਆਈਆਂ ਸੀ, ਮੈਂ ਧੋ ਕੇ ਬਾਹਰ ਸ਼ੈਲਫ 'ਤੇ ਰੱਖਤੀਆਂ ਤੇ ਬਿਲਕੁਲ ਸੌਫਟ ਹੀ ਹੋ ਗਈਆਂ ਪਈਆਂ ਪਈਆਂ, ਬੁੱਸੀਆਂ ਹੀ ਹੋ ਗਈਆਂ। ਜਿਹੜੇ ਫਰਿੱਜ ਵਿੱਚ ਪਈਆਂ ਸੀ ਹਾਲੇ ਉਹ ਵਧੀਆ ਪਈਆਂ ਨੇ। ਮੈਂ ਪਹਿਲਾਂ ਇਹਨਾਂ ਨੂੰ ਕੱਟਾਂ ਜਿਹੜੇ ਪੋਲੀਆਂ ਜਿਹੀਆਂ ਹੋ ਰਹੀਆਂ ਨੇ। ਪਰ ਸਾਡੇ ਨਾ ਸਬਜ਼ੀ ਬਹੁਤ ਘੱਟ ਲੱਗਦੀ ਹੈ, ਬਹੁਤ ਘੱਟ ਲੱਗਦੀ ਹੈ। ਇੱਕ ਟਾਈਮ ਬਣਾ ਲੈਂਦੇ, ਦੋ ਟਾਈਮ ਬਚ ਜਾਂਦੀ, ਕਦੇ ਕਦੇ ਦੋ ਤੋਂ ਹੀ ਵੱਧ ਬਚ ਜਾਂਦੀ ਹੈ। ਫਿਰ ਅਸੀਂ ਹੈਲਪਰ ਨੂੰ ਦੇ ਦਿੰਦੇ ਹੁੰਦੇ, ਜਦੋਂ ਪਤਾ ਹੋਵੇ ਹੁਣ ਖਾਣੀ ਨਹੀਂ ਹੈ ਨਾ, ਵੀ ਖਰਾਬ ਹੋਈ ਇਸ ਤੋਂ ਵੱਧ, ਤਾਂ ਫਿਰ ਅਸੀਂ ਉਹਨੂੰ ਪਹਿਲਾਂ ਹੀ ਦੇ ਦਿੰਦੇ ਹਾਂ ਵੀ ਆਹ ਸਬਜ਼ੀ ਲੈ ਜਾਓ। ਲੈ ਵੀ ਜਾਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕਈ ਵਾਰ ਉਹ ਆਪ ਵੀ ਮੰਗ ਕੇ ਲੈ ਜਾਂਦੀ ਵੀ ਸਬਜ਼ੀ ਹੈਗੀ ਤੁਹਾਡੇ ਐਕਸਟਰਾ ਕੋਈ ਬਣੀ ਹੋਵੇ, ਕੱਲ੍ਹ ਦੀ ਹੋਵੇ, ਪਰਸੋਂ ਦੀ ਹੋਵੇ, ਸਾਨੂੰ ਦੇ ਦਿਓ।
ਤੇ ਫਿਰ ਅਸੀਂ ਚਲੋ ਸਬਜ਼ੀ ਆਪ ਹੀ ਦੇ ਦਿੰਦੇ ਉਹਨੂੰ ਵੀ, ਐਂ ਹੁੰਦਾ ਸੁੱਟਣ ਨਾਲੋਂ ਚੀਜ਼ ਕਿਸੇ ਦੇ ਮੂੰਹ 'ਚ ਪੈ ਜੇ। ਪਰ ਸਾਡੀ ਇਹ ਆਦਤ ਆ ਵੀ ਖਰਾਬ ਕਰਕੇ ਨਹੀਂ ਚੀਜ਼ ਦਿੰਦੇ ਹੈਗੇ। ਕਈ ਤਾਂ ਹੁੰਦਾ ਨਾ ਵੀ ਖਰਾਬ ਹੋ ਗਈ, ਚੱਲ ਹੈਲਪਰ ਤੇ ਨਹੀਂ, ਅਸੀਂ ਨਹੀਂ ਦਿੰਦੇ ਹੈਗੇ। ਜੇ ਇੱਕ ਚੀਜ਼ ਖਰਾਬ ਹੋ ਗਈ ਤਾਂ ਸੁੱਟ ਦਿੰਦੇ ਹਾਂ, ਜੇ ਖਾਣ ਵਾਲੀ ਹੈ ਤਾਂ ਦਿੰਦੇ ਹਾਂ। ਐਂ ਤਾਂ ਉਹ ਵੀ ਇਨਸਾਨ ਨੇ ਆਪਣੇ ਵਰਗੇ, ਐਂ ਨਹੀਂ ਖਰਾਬ ਹੋਈ ਚੀਜ਼ ਨਹੀਂ ਦਿੱਤੀ ਜਾਂਦੀ। ਦਵਿੰਦਰ ਤੇ ਨਾ ਮੰਮੀ ਸਾਡੇ ਸਬਜ਼ੀ ਬਹੁਤ ਘੱਟ ਖਾਂਦੇ ਨੇ। ਮੈਂ ਵੀ ਖੈਰ ਇੱਕ ਟਾਈਮ ਖਾਂਦੀ ਹਾਂ, ਦੋ ਟਾਈਮ ਖਾਂਦੀ ਹਾਂ ਸਬਜ਼ੀ। ਊਂ ਖਾਂਦੀ ਮੈਂ ਕੌਲੀ ਭਰ ਕੇ ਆ ਸਬਜ਼ੀ, ਤੇ ਕਈ ਵਾਰ ਕੱਦੂ ਦੀ ਸਬਜ਼ੀ ਤਾਂ ਮੈਂ ਦੋ ਕੌਲੀਆਂ ਵੀ ਖਾ ਜਾਂਦੀ ਹਾਂ। ਸਬਜ਼ੀ ਲੱਗਦੀ ਘੱਟ ਹੁਣ ਤਿੰਨੇ ਜਾਣੇ, ਦਵਿੰਦਰ ਤੇ ਮੰਮੀ ਜਮੇ ਕੜਛੀ ਕੜਛੀ ਸਬਜ਼ੀ ਦੀ ਖਾਂਦੇ ਨੇ। ਕੀ ਬੰਦਾ ਬਣਾਵੇ ਦੱਸ, ਹਨਾ? ਚਲੋ ਜੀ, ਮੈਂ ਸਬਜ਼ੀ ਕੱਟ ਲਾਂ ਫਟਾਫਟ। ਪਿਆਜ਼ ਕੱਟ ਕੇ ਰੱਖਦਾ, ਸਬਜ਼ੀ ਕੱਟ ਕੇ ਰੱਖਦਾ, ਫਿਰ ਮੈਂ ਬਣਾਉਂਗੀ ਕੜਾਹੀ। ਇੱਧਰ ਬਣ ਗਈ ਮੇਰੀ ਚਾਹ ਐਂਡ ਇੱਧਰ ਮੈਂ ਕੜਾਹੀ ਦੇ ਚੌਲ ਵੀ ਕਰਤੇ ਤਿਆਰ, ਗੁੜ ਵਾਲੇ ਮਿੱਠੇ ਚੌਲ। ਵਿੱਚ ਮੈਂ ਸਿਰਫ ਕੱਲਾ ਨਾਰੀਅਲ ਪਾਇਆ, ਹੋਰ ਨਹੀਂ ਮੈਂ ਕੁਛ ਵੀ ਪਾਇਆ। ਸਟੀਮ ਆ ਗਈ ਉੱਪਰ। ਹੈਗੇ ਨੇ ਚੌਲ। ਇੱਧਰ ਹੈਗੀ ਚਾਹ, ਚਾਹ ਪੀ, ਚਾਹ ਬਿਨਾਂ ਨਸ਼ਾ ਜਿਹਾ ਟੁੱਟਿਆ ਪਿਆ। 4 ਵੱਜ ਗਏ ਸਹੀ। ਹੁਣ ਜਦੋਂ ਮੈਂ ਮਿੱਠੇ ਚੌਲ ਬਣਾਏ ਨਾ, ਕੜਾਹੀ ਬਣਾਈ, ਤੇ ਉਹਦੇ ਥੋੜ੍ਹੇ ਛਿੱਟੇ ਨਾ ਉੱਪਰ ਚਲੇ ਗਏ। ਜਦੋਂ ਉਹਦੇ ਵਿੱਚ ਪਾਣੀ ਪਾਇਆ, ਪਤੀਲੇ ਵੀ ਤੜਕਾ ਲਗਾ ਕੇ ਲੌਂਗ ਇਲਾਇਚੀ ਨੂੰ, ਅਤੇ ਛਿੱਟੇ ਉੱਪਰ ਚਲੇ ਗਏ ਅਤੇ ਉਹਦੀ ਸਟੀਮ ਵੀ ਉੱਪਰ ਚਲੀ ਗਈ। ਫਿਰ ਮੈਂ ਕਿਹਾ ਚਲੋ ਕਿਚਨ ਨਾ ਮੈਂ ਨਾਲ ਦੀ ਨਾਲ ਇੰਨਾ ਕੁ ਮੈਂ ਸਾਫ਼ ਕਰਦਾ, ਕਿਉਂਕਿ ਉਹ ਮਿੱਠੇ ਛਿੱਟੇ ਸੀ, ਮਿੱਠੇ ਪਾਣੀ ਵਾਲੇ ਚਿਪਚਿਪੇ ਜਿਹੇ, ਮੈਂ ਕਿਹਾ ਫਿਰ ਉੱਥੇ ਜੰਮ ਜਾਣੇ ਨੇ। ਇਸ ਕਰਕੇ ਨਾਲ ਦੀ ਨਾਲ ਤਾਂ ਆਪਣੀ ਸਫਾਈ ਕਰਨੀ ਵੀ ਆਪਾਂ ਨੂੰ ਸੌਖੀ ਹੋ ਜੂਗੀ। ਜੇ ਬਹੁਤ ਟਾਈਮ ਬਾਅਦ ਕਰਾਂਗੇ, ਛੱਡ ਦਾਂਗੇ, ਫਿਰ ਨਹੀਂ ਜਿਸ ਦਿਨ ਸਫਾਈ ਕਰਾਂਗੇ ਨਾ ਉਸ ਦਿਨ ਇਹ ਦਾਗ ਤਾਰਨੇ ਫਿਰ ਔਖੇ ਹੋ ਜਾਣਗੇ, ਕਿਉਂਕਿ ਮਿੱਠਾ ਜੰਮ ਜਾਂਦਾ। ਹੁਣ ਤਾਂ ਮੈਨੂੰ ਸਿਰਫ 2-3 ਮਿੰਟ ਲੱਗੇ, ਫਿਰ ਮੈਂ ਜੇ ਕਈ ਦਿਨ ਨੂੰ ਗੈਪ ਪਾ ਕੇ ਕਰਦੀ ਫਿਰ ਇਹੀ ਮੈਨੂੰ ਬਹੁਤ ਟਾਈਮ ਲੱਗ ਜਾਣਾ ਸੀਗਾ। ਮੈਂ ਇੱਕ ਪੁਰਾਣਾ ਕੱਪੜਾ ਲੈ ਲਿਆ ਥੋੜ੍ਹਾ ਜਿਹਾ, ਜਿਹੜਾ ਆਪਾਂ ਕੱਪੜਾ ਸੁੱਟ ਸਕੀਏ, ਕਿਉਂਕਿ ਜਿਹੜਾ ਚਿਕਨਾਈ ਵਾਲਾ ਜ਼ਿਆਦਾ ਗੰਦਾ ਕੱਪੜਾ ਹੁੰਦਾ, ਮੈਨੂੰ ਫਿਰ ਐਂ ਹੁੰਦਾ ਚਲੋ ਮੈਂ ਸੁੱਟਦਾ, ਕੀ ਵਾਸ਼ ਕਰਕੇ ਕਰਨਾ, ਕਿਉਂਕਿ ਆਪਣੇ ਕੋਲ ਬਹੁਤ ਵੇਸਟੇਜ ਹੁੰਦੇ ਨੇ ਕੱਪੜੇ। ਮੈਂ ਛੋਟੇ ਛੋਟੇ ਪੀਸ ਕਰਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਇਸ ਤਰ੍ਹਾਂ ਸਫਾਈ ਕਰਕੇ ਕੱਪੜਾ ਫਿਰ ਬਾਅਦ ਸੁੱਟਿਆ ਜਾਂਦਾ। ਜਿੱਥੇ ਜਿੱਥੇ ਛਿੱਟੇ ਪਏ ਸੀ ਨਾ ਸਾਰੇ ਮੈਂ ਉੱਥੇ ਸਾਫ਼ ਕਰਤੇ, ਔਰ ਮੈਂ ਇਹ ਕਲੀਨਰ ਨਾਲ ਸਾਫ਼ ਕਰ ਰਹੀ ਜਿਹੜਾ ਮੈਂ ਖੁਦ ਬਣਾਇਆ ਸੀਗਾ। ਚਲੋ ਜੀ, ਆਪਾਂ ਚੱਲਦੇ ਹਾਂ ਉੱਪਰ। ਹੈਲਪਰ ਆਈ ਹੈ ਪੋਚਾ ਲਾਉਣ। ਟਾਈਮ ਹੋ ਰਿਹਾ 5:15 ਦਾ। ਝਾੜੂ ਮੈਨੂੰ ਲੱਗਦਾ ਉਹਨੇ ਲਾਤਾ, ਪੋਚਾ ਪੋਚਾ ਰਹਿ ਗਿਆ। ਨਾਲੇ ਕੱਲ੍ਹ ਰਾਤ ਹਨੇਰੀ ਮੀਂਹ ਆਇਆ ਸੀ, ਦੇਖੀ ਹਾਲਤ ਉੱਪਰਲੀ ਕੀ ਹੋਈ ਪਈ ਆ। ਆਹ ਫੋਨ ਮੈਂ ਉਰੇ ਧਰ ਜਾ, ਫੋਨ ਨਾ ਜੇ ਕਿਸੇ ਦਾ, ਮੈਂ ਦੋਨੇ ਫੋਨ ਚੱਕ ਲਈ। ਹਾਏ, ਡਿਸ਼ ਥੱਲੇ ਤਾਰਨੀ ਆ, ਉੱਪਰ ਹੀ ਰੁੜੀ ਜਾਂਦੀ ਆ। ਹੈ ਹੋਰ ਇਹ ਤਾਂ ਹੈਗਾ ਹਨੇਰੀ ਮੀਂਹ ਰਾਤ ਥੋੜਾ ਚੱਲਿਆ, ਹਨੇਰੀ ਬਹੁਤ ਆਈ ਹੈ, ਮੀਂਹ ਆਇਆ।
ਟਾਈਮ ਹੋ ਰਿਹਾ 6:15 ਦਾ। ਸਬਜ਼ੀ ਬਣ ਗਈ ਹੋਣੀ, ਮੈਂ ਗੈਸ ਬੰਦ ਕੀਤਾ ਤੇ ਮੈਂ ਜਾਂਦੀ ਹਾਂ ਬਾਹਰ ਵਾਕ ਕਰਨ। ਪਹਿਲਾਂ ਮੈਂ ਉੱਪਰ ਜਦੋਂ 5:15 ਵਜੇ ਉੱਪਰ ਗਈ ਨਾ ਹੈਲਪਰ ਕੋਲੇ, ਝਾੜੂ ਉਹਨੇ ਲਗਾ ਲਿਆ ਸੀ, ਪੋਚਾ ਲਗਾਉਣ ਲੱਗਦੀ ਸੀ। ਜਦੋਂ ਮੈਂ ਦੇਖਿਆ ਇੰਨੀ ਮਿੱਟੀ, ਇੰਨੀ ਮਿੱਟੀ ਉੱਪਰ ਨਾ, ਉਹਦਾ ਪੋਚਾ ਗੰਦਾ ਹੋ ਰਿਹਾ ਸੀ। ਫਿਰ ਮੈਂ ਥੋੜ੍ਹੀ ਜਿਹੀ ਉਹਨਾਂ ਹੈਲਪ ਕਰਾਈ, ਬਾਲਟੀਆਂ ਭਰ ਭਰ ਮੈਂ ਦੇਈ ਗਈ, ਪਾਣੀ ਬਦਲੀ ਗਈ, ਬਾਕੀ ਪੋਚਾ ਉਹਨੇ ਲਗਾਇਆ। ਅੱਧੇ ਵਿੱਚ ਪੋਚਾ ਲਗਾਇਆ, ਅੱਧੇ ਅਸੀਂ ਧੋਤਾ। ਫਿਰ ਮੈਂ ਉਹਨੂੰ ਕਿਹਾ ਧੋ ਲਾਣੇ ਵੀ ਧੋ ਕੇ ਠੀਕ ਆਊਗਾ। ਫਿਰ ਅੱਧਾ ਕੁ ਅਸੀਂ ਧੋਤਾ, ਉਹਨੂੰ ਮੈਂ ਬਾਲਟੀਆਂ ਲਿਆ ਲਿਆ ਪਾਣੀ ਦੀਆਂ ਭਰ ਭਰ ਕੇ ਦੇਈ ਗਈ ਤੇ ਉਹ ਧੋਈ ਗਈ। ਉੱਪਰੋਂ ਆਈਆਂ 6 ਵੱਜ ਗਏ, ਆ ਕੇ ਫਟਾਫਟ ਸਬਜ਼ੀ ਬਣਨੀ ਰੱਖੀ, ਸਬਜ਼ੀ ਕੱਟੀ ਪਈ ਸੀ, ਬਣਾ ਲਈ। ਇੱਕ ਦੋ ਭਾਂਡੇ ਨੇ, ਮੈਂ ਭਾਂਡੇ ਮਾਂਜ ਕੇ ਫਿਰ ਮੈਂ ਜਾਂਦੀ ਹਾਂ ਬਾਹਰ ਵਾਕ ਕਰਨ। ਟਾਈਮ ਹੋ ਰਿਹਾ 7:20 ਦਾ ਤੇ ਮੈਂ ਇਹਨੂੰ ਮਸਾਲੇ ਭਰ ਰਹੀ ਸੀ ਨੂਨਦਾਨੀ 'ਚ। ਮੈਂ ਕਿਹਾ ਭਰ ਕੇ ਰੱਖਦਾ, ਫਿਰ ਨਾ ਕੰਮ ਈਜ਼ੀ ਹੋ ਜਾਂਦਾ। ਖਾਲੀ ਹੋਈਆਂ ਪਈਆਂ ਸੀ ਡੱਬੀਆਂ। ਤੇ ਇੱਧਰ ਮੈਂ ਆਪਣੇ ਡਿਨਰ ਦੀ ਤਿਆਰੀ ਕਰੀ। ਵੈਸੇ ਮੈਂ ਭਿੰਡੀ ਸਬਜ਼ੀ ਬਣਾਈ, ਪਰ ਮੈਂ ਆਪਣੇ ਲਈ 2 ਚਮਚ ਓਟਸ ਤੇ 2 ਚਮਚ ਬੇਸਨ ਪਾ ਕੇ ਨਾ, ਪਾਣੀ ਪਾ ਕੇ ਸੋਕ ਕਰਕੇ ਰੱਖਤਾ, ਸਖਤ ਹੋਵੇ ਥੋੜ੍ਹੇ ਜਿਹੇ, ਓਟਸ ਫੁੱਲ ਜਾਂਦੇ ਨੇ। ਤੇ ਇੱਧਰ ਇਹਦੇ ਵਿੱਚ ਮੈਂ ਪਾਉਣ ਲਈ ਸਬਜ਼ੀਆਂ ਰੱਖੀਆਂ ਨੇ, ਚੀਲਾ ਬਣਾਉਂਗੀ ਓਟਸ ਤੇ ਬੇਸਨ ਦਾ, because ਮੈਂ ਭਿੰਡੀ ਸਬਜ਼ੀ ਰਾਤ ਨੂੰ ਨਹੀਂ ਖਾਊਂਗੀ, ਚੀਲਾ ਖਾਊਂਗੀ ਦਹੀਂ ਨਾਲ। ਤੇ ਭਿੰਡੀ ਮੈਂ ਕੱਲ੍ਹ ਨੂੰ ਲੰਚ ਵਿੱਚ ਲੈ ਸਕਦੀ ਹਾਂ, ਪਰ ਹੁਣ ਨਹੀਂ ਮੈਂ ਖਾਊਂਗੀ। ਮਸਾਲੇ ਭਰ ਲਈਏ। ਪਤਾ ਕੀ ਆ, ਮੈਨੂੰ ਹੁਣ ਐਂ ਲੱਗਦਾ ਵੀ ਹੁਣ ਬੱਚੇ ਵੀ ਹੈ ਨਹੀਂ ਮੇਰੇ ਕੋਲ, ਮੈਂ ਆਪਣੇ ਆਪ ਨੂੰ ਟਾਈਮ ਦੇ ਸਕਦੀ ਹਾਂ, ਹੈ ਨਾ। ਇਹ ਟਾਈਮ ਬਿਲਕੁਲ ਸਹੀ ਟਾਈਮ ਆ ਜਦੋਂ ਮੈਂ ਆਪਦੀ ਸਿਹਤ ਨੂੰ, ਆਪਦੀਆਂ ਹੋਬੀਜ਼ ਨੂੰ, ਜਿਹੜੇ ਕੋਈ ਕੰਮ ਮੈਨੂੰ ਕਰਨਾ ਵਧੀਆ ਲੱਗਦਾ ਉਹਨੂੰ ਮੈਂ ਟਾਈਮ ਦੇਵਾਂ। ਇਹ ਨਾਲ ਕੀ ਹੋਊਗਾ, ਮੈਂ ਬਿਜ਼ੀ ਵੀ ਰਹੂੰਗੀ, ਮੈਨੂੰ ਖੁਦ ਨੂੰ ਅੱਛਾ ਵੀ ਫੀਲ ਹੁੰਦਾ। ਜਦੋਂ ਮੈਂ ਹੈਲਦੀ ਖਾਂਦੀ ਹਾਂ, ਆਪਣੇ ਲਈ ਮੈਂ ਸਪੈਸ਼ਲ ਕੁਛ ਬਣਾ ਕੇ ਖਾਂਦੀ ਹਾਂ, ਮੈਨੂੰ ਅੱਛਾ ਲੱਗਦਾ ਵੀ ਮੈਂ ਆਪਣੇ ਲਈ ਕੁਛ ਖਾ ਰਹੀ ਹਾਂ। ਕਿਉਂਕਿ ਜਿੱਦੇ ਦੇ ਆਪਾਂ ਵਿਆਹੇ ਹੁੰਦੇ ਹਾਂ, ਆਪਾਂ ਨੂੰ ਆਪਣੇ ਵਾਸਤੇ ਕੁਛ ਕਰਨ ਦਾ ਟਾਈਮ ਨਹੀਂ ਲੱਗਦਾ। ਚਮਚ ਚੱਕ ਲਾਂ, ਆਪਾਂ ਨੂੰ ਕੁਛ ਕਰਨ ਦਾ ਟਾਈਮ ਲੱਗਦਾ, ਬੱਚੇ ਹੋ ਜਾਂਦੇ ਨੇ, ਬਿਜ਼ੀ ਹੋ ਜਾਂਦੇ ਆਪਾਂ, ਵੱਡਿਆਂ ਨੂੰ, ਘਰੇ ਗੈਸਟ ਨੂੰ, ਆਇਆਂ ਨੂੰ ਖੁਸ਼ ਕਰਨ 'ਤੇ ਹੋ ਜਾਂਦੇ ਹਾਂ, ਹੈ ਨਾ। ਕਦੇ ਕੁਛ ਬਣਾ ਲਿਆ, ਕਦੇ ਟੇਸਟੀ ਜਿਹਾ ਕੁਛ ਬਣਾ ਲਿਆ, ਕਿਸੇ ਲਈ ਕੁਛ ਕਰਤਾ, ਇਹਨਾਂ 'ਚ ਹੀ ਜ਼ਿੰਦਗੀ ਲੰਘ ਜਾਂਦੀ ਹੈ। ਪਰ ਮੈਨੂੰ ਲੱਗਦਾ ਬਾਅਦ 'ਚ ਸਮਝ ਆਉਂਦੀ ਹੈ ਉਹੀ ਗੱਲ, ਜਿਵੇਂ ਜਿਵੇਂ ਏਜ ਵੱਧਦੀ ਹੈ ਫਿਰ ਸਮਝ ਆਉਂਦੀ ਵੀ ਸਭ ਚੀਜ਼ਾਂ ਯੂਸਲੈਸ ਨੇ, ਕੋਈ ਕਿਸੇ ਨੂੰ ਨਾਮਦਾਰੀ ਨਹੀਂ ਦਿੰਦਾ, ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ ਹੈਗਾ, ਠੀਕ ਹੈ। ਅੱਛਾ, ਨੂੰ ਕੋਈ ਐਪਰੀਸ਼ੀਏਟ ਵੀ ਨਹੀਂ ਕਰਦਾ। ਸਭ ਤੋਂ ਪਹਿਲਾਂ ਤਾਂ ਇਹ ਗੱਲ, ਉਹ ਤੁਹਾਨੂੰ ਕੋਈ ਐਪਰੀਸ਼ੀਏਟ ਵੀ ਨਹੀਂ ਕਰਦਾ ਕਿ ਹਾਂ ਇਹ ਅੱਛਾ, ਇਹ ਕੰਮ ਅੱਛਾ ਕੀਤਾ, ਹੈ ਨਾ। ਇਸ ਤੋਂ ਬਿਹਤਰ ਆਪਦੇ ਆਪ ਨੂੰ ਟਾਈਮ ਦਿਓ, ਆਪਦੇ ਆਪ ਵਾਸਤੇ ਕੁਛ ਕਰੋ, ਆਪਦੀ ਸਿਹਤ ਲਈ ਕੁਛ ਕਰੋ। ਮੈਨੂੰ ਤਾਂ ਇਹ ਲੱਗਦਾ। ਧਨੀਆ ਪਾਊਡਰ ਕਿਹੜਾ, ਗਰਮ ਮਸਾਲਾ ਕਿਹੜਾ, ਉਲਝਿਆ ਨਹੀਂ ਆ ਗਰਮ ਮਸਾਲਾ, ਠੀਕ ਹੈ। ਮੈਨੂੰ ਤਾਂ ਤਾਂ ਹੀ ਮੈਂ ਆਪਦੇ ਵਾਸਤੇ ਸਪੈਸ਼ਲ ਕੁਛ ਬਣਾ ਕੇ ਖਾਂਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ, ਖੁਸ਼ੀ ਮਿਲਦੀ ਹੈ ਕਿ ਮੈਂ ਹਾਂ ਆਪਣੇ ਵਾਸਤੇ ਮੈਂ ਕੁਛ ਕਰ ਰਹੀ ਹਾਂ, ਜਿਹੜਾ ਮੈਂ ਹੁਣ ਤੱਕ ਕਦੇ ਕੁਛ ਆਪਣੇ ਵਾਸਤੇ ਕੁਛ ਕਰਿਆ ਨਹੀਂ ਗਾ। ਐਂ ਮੈਂ ਕਹਿੰਦੀ ਸੀ ਬੱਚੇ ਨੇ, ਮੈਂ ਕੀ ਕਰਾਂ, ਇਹਨੂੰ ਦੇਖਾਂ, ਉਹਨੂੰ ਦੇਖਾਂ, ਕੀ ਕਰਾਂ, ਪਰ ਹੁਣ ਮੈਨੂੰ ਬਹੁਤ ਵਧੀਆ ਲੱਗਦਾ। ਆਪਣੇ ਲਈ ਵੀ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ, ਆਪਦੇ ਲਈ ਵੀ ਤੁਸੀਂ ਟਾਈਮ ਕੱਢੋ। ਨੂਨ ਦਾ ਨਹੀਂ ਭਰਦੀ, ਹਫਤਾ ਹਫਤਾ ਆਰਾਮ ਨਾਲ ਚੱਲ ਜਾਣਗੇ। ਐਂਡ ਹੁਣ ਮੈਂ ਉਹ ਕਰਦੀ ਹਾਂ, ਆਟਾ ਗੁੰਦਾ, ਆਟਾ ਨਹੀਂ ਗੁੰਨਿਆ ਹੋਇਆ ਹੈਗਾ।
ਆਹ ਡੱਬੇ ਰੱਖੇ ਮੈਂ ਉਧਰ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।